ਗੱਲ ਜੀ, ਤੇ ਕੀ ਹਾਲ ਚਾਲ ਨੇ ਜੀ? ਤੇ ਹੋਰ ਸੁਣਾਓ। ਮੈਂ ਲਖਵਿੰਦਰ ਸਿੰਘ ਤੇ ਪਿੰਡ ਮੇਰਾ ਬੋਹਾ ਜੀ। ਤੇ ਕਰਦੇ ਹਾਂ ਜੀ ਗੱਲਬਾਤ ਆਪਾਂ, ਤੇ ਖੇਤੀਬਾੜੀ ਆਪਣਾ ਧੰਦਾ ਜੀ, ਤੇ ਬਾਕੀ ਤੁਹਾਡੇ ਨਾਲ ਗੱਲਬਾਤ ਕਰਦੇ ਰਿਹਾ ਕਰਾਂਗੇ ਜੀ।
ਆਹ ਆਪਾਂ ਗੰਨੇ ਲਾਏ ਜੀ ਖੇਤ 'ਚ, ਤੇ ਆਪਣਾ ਨਾਲ ਨੱਕਾ ਜੀ ਪਾਈਪ ਲਾਈਨ ਦਾ। ਤੇ ਅੱਜ ਆਪਾਂ ਪਾਣੀ ਸ਼ੁਰੂ ਕਰਾਂਗੇ ਕਣਕ ਨੂੰ ਜੀ, ਤੁਹਾਨੂੰ ਦਿਖਾਵਾਂਗੇ। ਹਾਂਜੀ, ਤੁਹਾਨੂੰ ਦਿਖਾ ਰਹੇ ਜੀ ਇਹ ਕਣਕ। ਇਹ ਆਪਾਂ ਬੀਜੀ ਜੀ ਜ਼ੀਰੋ ਡਰਿਲ ਨਾਲ, ਤੇ ਇਹਦੇ ਵਿੱਚ ਸੁੰਡ ਸੰਡ ਦੀ ਕੋਈ ਸਮੱਸਿਆ ਨਹੀਂ ਆਪਾਂ ਨੂੰ। ਤੇ ਆਹ ਵੀ ਆਪਾਂ ਜ਼ੀਰੋ ਡਰਿਲ ਨਾਲ ਬੀਜੀ ਕਣਕ। ਤੇ ਆਹ ਕਣਕ ਜੀ ਸੁਪਰ ਸੀਡਰ ਦੀ ਬੀਜੀ ਹੋਈ ਆ, ਤੇ ਇਹਦੇ ਵਿੱਚ ਸੁੰਡ ਦੀ ਬਹੁਤ ਸਮੱਸਿਆ ਆਈ ਹੈ ਜੀ, ਦੱਗੀਆਂ ਪੈ ਗਈਆਂ ਜੀ ਵਿੱਚ, ਬਹੁਤ ਔਖਾ ਹੋ ਰਿਹਾ ਕੰਮ ਇਹ। ਆਹ ਦੇਖੋ ਜੀ ਕਣਕ, ਤੇ ਇੱਧਰ ਆਹ ਦੇਖ ਲਓ ਜੀ, ਇਹ ਵੀ ਸੁਪਰ ਸੀਡਰ ਵਾਲੇ ਆ, ਇਹ ਦੁਬਾਰੇ ਬੀਜਣੀ ਪੈ ਗਈ ਵਿੱਚ ਜੀ ਉੱਡਣ ਨਾਲ, ਤੇ ਕਾਫੀ ਨੁਕਸਾਨ ਹੋਇਆ ਜੀ ਇਸ ਕਣਕ ਦਾ। ਤੇ ਜਿਹੜੀ ਆਹ ਕਣਕ ਤੁਸੀਂ ਦੇਖ ਰਹੇ ਹੋ ਤੁਹਾਡੇ ਸਾਹਮਣੇ ਜੀ, ਆਹ ਦੇਖੋ ਕਿਵੇਂ ਮੱਚਿਆ ਪਿਆ, ਤੇ ਤੁਹਾਨੂੰ ਦਿਖਾ ਰਹੇ ਹਾਂ ਜੀ ਅਸੀਂ ਨਜ਼ਦੀਕ ਤੋਂ। ਆਹ ਦੁਬਾਰੇ ਆਪਾਂ ਬਿਜਲੀ ਮਸ਼ੀਨ ਟਪਾਈ ਹੈ ਜੀ, ਤੇ ਆਹ ਦੇਖੋ ਜੀ ਇਸ ਤਰ੍ਹਾਂ ਕਣਕ ਮੱਚ ਰਹੀ ਹੈ। ਆਹ ਤੁਸੀਂ ਦੇਖ ਸਕਦੇ ਹੋ ਕਿਵੇਂ ਕਣਕ ਦਾ ਹਾਲ ਹੋਇਆ ਜੀ। ਤੇ ਸਾਰਾ ਕੰਮ ਪਰਾਲੀ ਦਾ ਜੀ, ਇਹ ਪਰਾਲੀ ਨੇ ਕੰਮ ਖਰਾਬ ਕਰਿਆ ਜੀ ਸਾਰਾ। ਤੇ ਆਹ ਆਪਣਾ ਖਾਲਾ ਜੀ, ਤੁਹਾਨੂੰ ਦਿਖਾ ਰਹੇ ਹੈਗੇ। ਆਹ ਪਾਣੀ ਆਪਾਂ ਲਾ ਰਹੇ ਹਾਂ ਕਣਕ ਨੂੰ ਜੀ, ਤੇ ਨਹਿਰ ਦਾ ਪਾਣੀ ਹੈ ਜੀ। ਮੋਗਾ ਆਪਣਾ ਖਾਲਾ ਛੋਟਾ ਹੀ ਹੈ, ਬਾਹਲਾ ਵੱਡਾ ਹੈ ਨਹੀਂ। ਤੇ ਚਲੋ ਫਿਰ ਵੀ ਆਪਣਾ ਵਧੀਆ ਡੰਗਾ ਸਰੀ ਜਾਂਦਾ ਜੀ ਪਾਣੀ ਨਾਲ। ਤੇ ਆਹ ਦੇਖੋ ਜੀ ਕਣਕ ਦਾ ਪਾਣੀ ਲੱਗ ਰਿਹਾ ਆਪਣੀ ਕਣਕ ਨੂੰ ਵਧੀਆ। ਤੇ ਚਲੋ ਜੀ ਫਿਰ ਤੁਹਾਨੂੰ ਆਪਾਂ ਅੱਜ ਇੰਨਾ ਕੁ ਦਿਖਾ ਪਾਏ, ਤੇ ਬਾਕੀ ਆਪਾਂ ਦਿਖਾਵਾਂਗੇ ਜੀ ਤੁਹਾਨੂੰ ਫਿਰ ਵੀ। ਤੇ ਕਣਕ ਦਾ ਆਪਣਾ ਵਧੀਆ ਕੋਰ ਫੁੱਟ ਗਈ, ਹੁਣ ਦੂਜਾ ਪਾਣੀ ਲਾ ਰਹੇ ਹਾਂ ਜੀ। ਧੰਨਵਾਦ ਜੀ ਸਾਰਿਆਂ ਦਾ, ਬਾਏ ਬਾਏ, ਓਕੇ।